Punjab we, Punjab we.
ਸ਼ਹਿਰ ਬ੍ਰਿਸਬੇਨ, ਸਵੇਰ ਦੇ 7 ਵਜੇ ਸੀ ਤੇ ਮੇਰੇ ਹੋਟਲ ਦੇ ਕਮਰੇ ਦਾ ਦਰਵਾਜ਼ਾ ਖੜਕਿਆ। Come in. ਇੱਕ ਉੱਚੇ ਲੰਮੇ ਕੱਦ ਦਾ ਨੌਜਵਾਨ ਜਤਿੰਦਰ ਸਾਹਮਣੇ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਯਾਦਵਿੰਦਰ ਭਾਜੀ?
ਹਾਂਜੀ।
ਭਾਜੀ, ਆਹ ਸਮਾਨ ਭੇਜਿਆ ਤੁਹਾਡਾ ਜਰਮਨੀ ਦਾ।
ਉਹਨੇ ਖਾਣ ਪੀਣ ਦਾ ਸਮਾਨ ਮੇਰੇ ਹੱਥ ਵਿੱਚ ਦਿੱਤਾ ਤੇ ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਜਿਵੇਂ ਉਹ ਸਦੀਆਂ ਤੋਂ ਚੁੱਪ ਬੈਠਾ ਹੋਵੇ।
ਭਾਜੀ, ਹੁਣੇ ਟੈਕਸੀ ਦੀ ਸ਼ਿਫਟ ਖਤਮ ਕਰਕੇ ਆਇਆ। ਮੈਨੂੰ ਕਹਿੰਦੇ ਆ ਸਮਾਨ ਲੈ ਜਾ ਤੇ ਭਾਜੀ ਨੂੰ ਦੇ ਆ। ਸਾਲਾ ਮੈਂ ਹੀ ਲੱਭਾ ਸੀ। ਭਾਜੀ, ਤੁਸੀਂ ਗੁੱਸਾ ਨਾ ਕਰਿਓ ਜੀ, ਤੁਹਾਡੇ ਨਾਲ ਕੋਈ ਗੁੱਸਾ ਨਹੀਂ। ਨਾਈਟ ਸ਼ਿਫਟਾਂ ਖਾ ਗਈਆਂ ਸਾਨੂੰ ਭਾਜੀ। ਹੁਣੇ ਘਰਦਿਆਂ ਦੇ ਫੋਨ ਆਉਣ ਲੱਗ ਜਾਣਗੇ, ਆਹ ਭੇਜ ਦੇ, ਉਹ ਭੇਜ ਦੇ, ਆਈਫੋਨ 16 ਆ ਗਿਆ, ਉਹ ਭੇਜ ਦੇ। ਜਿਵੇਂ ਸਭ ਕੁਝ ਭੇਜਣ ਵਾਸਤੇ ਹੀ ਇੱਥੇ ਭੇਜੇ ਆ। ਦਿਨ ਰਾਤ ਕੰਮ ਕਰਨਾ ਪੈਂਦਾ, ਫੀਸਾਂ ਦਿੱਤੀਆਂ ਨਹੀਂ ਜਾਂਦੀਆਂ, ਓਵਰ ਨੇ ਜੋੜਾ ਦੋਬਰ ਕੀਤਾ ਪਿਆ, ਕੰਮ, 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 ਬਸ ਕੰਮ। ਭਾਜੀ, ਡਾਲਰਾਂ ਨੇ ਜ਼ਿੰਦਗੀ ਦਾ ਮੋਹ ਚੈਨ ਖੋਹ ਲਿਆ।
ਉਹ ਭਰਿਆ ਪਿਆ ਸੀ। ਸਾਰਾ ਕੁਝ ਇੱਕੋ ਸਾਏ ਬੋਲਦਾ ਰਿਹਾ ਤੇ ਮੈਂ ਵੀ ਸੁਣਦਾ ਰਿਹਾ। ਨਾ ਰੋਕਿਆ, ਨਾ ਟੋਕਿਆ, ਨਾ ਕੋਈ ਸਵਾਲ। ਪੂਰੇ ਆਸਟ੍ਰੇਲੀਆ ਦੌਰੇ ਦੇ ਇੱਕ ਹਿਸਾਬ ਨਾਲ ਜ਼ਿੰਦਗੀ ਦਾ ਪਹਿਲਾ ਰੋਚਕ ਬੰਦਾ ਸੀ। ਉਹ ਬੜੇ ਸਧਾਰਨ ਜਿਹੇ ਢੰਗ ਨਾਲ ਪ੍ਰਵਾਸ ਦੀ ਜ਼ਿੰਦਗੀ ਦੀਆਂ ਤਹਿਆਂ ਫਰੋਲਦਾ ਰਿਹਾ।
ਭਾਜੀ, ਦੁਨੀਆ ਤੇ ਬਸ ਕੰਮ ਕਰਨ ਹੀ ਆਏ ਆਂ?
ਇੱਕ ਆਮ ਜਿਹੇ ਨੌਜਵਾਨ ਨੇ ਫਲਸਫੇ ਦਾ ਮੁੱਢਲਾ ਸਵਾਲ ਮੇਰੇ ਅੱਗੇ ਰੱਖਿਆ ਤੇ ਫਿਰ ਮੈਂ ਵੀ ਸੋਚਣ ਲੱਗਾ ਕਿ ਇਨਸਾਨ ਕਿਹੋ ਜਿਹੀ ਚੀਜ਼ ਹੁੰਦਾ। ਪ੍ਰਵਾਸ ਦੀ ਧਰਤੀ ਤੇ ਬਿਰਤਾਂਤ ਹੋਰ ਨੇ ਤੇ ਆਪਣੀ ਧਰਤੀ ਤੇ ਹੋਰ। ਕੰਮ ਤੇ ਇਹਨਾਂ ਨੂੰ ਦੋਵੇਂ ਥਾਈਂ ਕਰਨਾ ਪੈਂਦਾ ਹੈ।
ਪ੍ਰਵਾਸ ਦੇ ਇਹਨਾਂ ਨਿੱਕੇ ਨਿੱਕੇ ਬਿਰਤਾਂਤਾਂ 'ਚ ਹੀ ਮਹਾ ਬਿਰਤਾਂਤ ਹੈ। ਤੁਸੀਂ ਆਪ ਦੱਸੋ, ਮਨੁੱਖ ਲਈ ਸਭ ਤੋਂ ਸੋਹਣੀਆਂ ਥਾਵਾਂ ਕਿਹੜੀਆਂ ਨੇ ਜਿਨ੍ਹਾਂ ਤੇ ਉਹ ਭਾਵੁਕ ਤੇ ਜਜ਼ਬਾਤੀ ਹੋ ਸਕਦਾ ਹੈ? ਜ਼ਿੰਦਗੀ ਦੇ ਇਸ਼ਕ 'ਚ ਦਿਲ ਧੜਕਦਾ ਹੈ। ਪ੍ਰਵਾਸ ਦੀ ਇਸ ਪਦਾਰਥਕ ਖੁਸ਼ੀ 'ਚ ਟੇਕ ਨਹੀਂ ਹੈ। ਸਭ ਕੁਝ ਪਾ ਕੇ ਵੀ ਇੰਜ ਲੱਗਦਾ ਹੈ ਜਿਵੇਂ ਸਭ ਕੁਝ ਗਵਾਚ ਗਿਆ ਹੋਵੇ।
ਪਰ ਜਤਿੰਦਰ ਵੀਰ, ਪਦਾਰਥ ਤੇ ਕਿਸੇ ਵੀ ਥਾਂ ਸਿਰਜੇ ਜਾ ਸਕਦੇ ਨੇ।
ਪਰ ਭਾਜੀ, ਇਤਿਹਾਸ ਤੇ ਵਿਰਾਸਤ ਤੇ ਹਰ ਥਾਂ ਨਹੀਂ ਨਾ ਸਿਰਜੇ ਜਾ ਸਕਦੇ। ਇਸ ਦੀ ਬੁਨਿਆਦ ਜਿੱਥੇ ਹੈ, ਉੱਥੇ ਹੀ ਰਹੇਗੀ। ਧਰਤੀ ਦੇ ਭੂਗੋਲ ਨੂੰ ਬਦਲਿਆ ਨਹੀਂ ਜਾ ਸਕਦਾ। ਇਤਿਹਾਸ ਤੇ ਵਿਰਾਸਤ ਸਦੀਆਂ ਦਾ ਹਾਸਲ ਹੈ, ਜਿਸ ਨੂੰ ਇਹ ਸਮੁੰਦਰ ਪਾਰ ਦਾ ਸਫ਼ਰ ਤੈਅ ਨਹੀਂ ਕਰ ਸਕਦਾ। ਤੁਸੀਂ ਆਪ ਦੱਸੋ, ਨਨਕਾਣਾ ਸਾਹਿਬ ਦੀ ਥਾਂ ਕਿੱਥੋਂ ਲੈ ਲੂਗਾ ਆਈਫਲ ਟਾਵਰ? ਚਨਾਬ ਦਰਿਆ ਦੀ ਜਗ੍ਹਾ ਕਿੱਦਾਂ ਲੈ ਲੂਗਾ ਨਾਇਗਰਾ ਫਾਲ?
ਪੰਜਾਬੀਆਂ ਲਈ ਪ੍ਰਵਾਸ ਚੋਣ ਘੱਟ ਤੇ ਮਜਬੂਰੀ ਜ਼ਿਆਦਾ ਹੋ ਗਿਆ ਹੈ। ਥੁੜਾਂ ਮਾਰੇ ਤੇ ਯੋਗਤਾ ਅਨੁਸਾਰ ਕੰਮ ਨਾ ਮਿਲਣ ਕਾਰਨ ਪੰਜਾਬੀ ਪ੍ਰਵਾਸੀ ਹੁੰਦੇ ਰਹੇ। ਮਾਲਟਾ ਕਾਂਡ ਤੋਂ ਲੈ ਕੇ ਯੂਰਪ ਦੇ ਬਾਰਡਰ ਟੱਪਦੇ ਰਹੇ। ਹਾਂ, ਆਈਲੈਟਸ ਨੇ ਨਵੇਂ ਰਸਤੇ ਖੋਲ੍ਹ ਤੇ। ਪੰਜਾਬ 'ਚ ਪੈਸਾ ਆਉਣ ਦੀ ਥਾਂ ਪੰਜਾਬ ਦਾ ਪੈਸਾ ਪਰਦੇਸਾਂ ਜਾਣ ਲੱਗਾ। ਪਹਿਲਾਂ ਪ੍ਰਵਾਸੀ 90,000 ਕਰੋੜ ਵਾਪਸ ਭੇਜਦੇ ਸੀ ਤੇ ਹੁਣ ਇਸ ਦੀ ਗਿਣਤੀ 'ਚ ਵੱਡੀ ਗਿਰਾਵਟ ਆਈ ਹੈ।
ਕੇਂਦਰੀ ਵਿੱਤ ਮੰਤਰਾਲੇ ਦੇ ਅੰਕੜਿਆਂ ਮੁਤਾਬਕ 2015-16 ਤੋਂ ਲੈ ਕੇ 2018-19 ਤੱਕ ਦੇ 4 ਵਰ੍ਹਿਆਂ ਦੌਰਾਨ ਪੰਜਾਬ ਦੇ ਲਗਭਗ 50,499 ਵਿਦਿਆਰਥੀਆਂ ਨੂੰ ਦੇਸ਼ ਵਿਦੇਸ਼ ਦੀ ਪੜ੍ਹਾਈ ਕਰਨ ਦੇ ਲਈ ਐਜੂਕੇਸ਼ਨ ਲੋਨ ਚੁੱਕਣਾ ਪਿਆ।
ਇਹਨਾਂ 4 ਵਰ੍ਹਿਆਂ ਦੌਰਾਨ ਮਾਪਿਆਂ ਸਿਰ ਐਜੂਕੇਸ਼ਨ ਲੋਨ ਦੇ 1718.93 ਕਰੋੜ ਰੁਪਏ ਚੜ੍ਹੇ ਹਨ। ਇਹ ਵੇਰਵਾ ਸਿਰਫ ਪਬਲਿਕ ਸੈਕਟਰ ਦੇ ਬੈਂਕਾਂ ਦਾ ਹੀ ਹੈ।
ਪ੍ਰਾਈਵੇਟ ਬੈਂਕਾਂ ਤੋਂ ਲਿਆ ਐਜੂਕੇਸ਼ਨ ਲੋਨ ਵੱਖਰਾ ਹੈ। ਮਾਲਵਾ ਵੀ ਹੁਣ ਉਡਾਰੀ ਮਾਰਨ ਪੱਖੋਂ ਦੁਆਬਾ ਬਣਦਾ ਜਾ ਰਿਹਾ ਹੈ। ਬਠਿੰਡੇ ਦਾ ਅਜੀਤ ਰੋਡ ਹੁਣ ਪ੍ਰਵਾਸ ਰੋਡ ਬਣ ਚੁੱਕਿਆ ਹੈ।
ਪੰਜਾਬ ਵਿੱਚ ਉਡਾਰੀ ਦਾ ਸਾਲਾਨਾ 1100 ਕਰੋੜ ਦਾ ਕਾਰੋਬਾਰ ਹੋਣ ਲੱਗਾ ਹੈ।
ਪੰਜਾਬ 'ਚ ਲਗਭਗ ਹਰ ਸਾਲ 3.5 ਲੱਖ ਨੌਜਵਾਨ ਆਈਲੈਟਸ ਦਾ ਪੇਪਰ ਦਿੰਦਾ ਹੈ ਤੇ ਆਈਲੈਟਸ ਨੂੰ ਫੀਸ ਦੇ ਰੂਪ ਵਿੱਚ 425 ਕਰੋੜ ਰੁਪਏ ਤਾਰਦੇ ਨੇ।
ਤੇ ਇਕੱਲੇ ਜਲੰਧਰ ਵਿੱਚ 946 ਇਮੀਗ੍ਰੇਸ਼ਨ ਫਰਮਾਂ ਹਨ।
ਪ੍ਰਵਾਸ ਨੌਜਵਾਨਾਂ ਲਈ ਨਵੀਂ ਵੰਗਾਰ ਬਣ ਚੁੱਕਿਆ ਹੈ। ਹੁਣ ਪੰਜਾਬ ਦਾ ਨੌਜਵਾਨ ਉੱਜੜਨ ਲਈ ਨਹੀਂ, ਉੱਡਣ ਲਈ ਕਾਹਲਾ ਹੈ।
ਸਵਾਲਾਂ ਦਾ ਸਵਾਲ ਸਿਰਫ ਇੰਨਾ ਕੁ ਹੈ ਕਿ ਪ੍ਰਵਾਸ ਹੀ ਪੰਜਾਬ ਦਾ ਅੰਤਮ ਸੱਚ ਹੋ ਜਾਵੇਗਾ? ਕੀ ਪ੍ਰਵਾਸ 'ਚ ਭਟਕਣਾ ਹੀ ਪੰਜਾਬ ਦੀ ਮੁਕਤੀ ਹੈ?
ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ। Punjab we, Punjab we.
Dad, ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਮੈਂ ਘਰੋਂ ਵਿਦੇਸ਼ ਲਈ ਤੁਰਿਆ ਸੀ। ਮਾਂ ਨੇ ਤੇਲ ਚੋ ਕੇ, ਭੈਣ ਨੇ ਕੁੰਭ ਕਰਕੇ ਮੈਨੂੰ ਬਰੂਹਾਂ ਚੋਂ ਬਾਹਰ ਤੋਰਿਆ ਸੀ। ਤੁਹਾਡੇ ਵੀ ਕੀ ਬਸ, ਮੈਂ ਹੀ ਤੁਹਾਡੇ ਨਾਲੋਂ ਵੱਧ ਕਾਹਲਾ ਸੀ ਵਿਦੇਸ਼ ਜਾਣ ਲਈ। ਦਰਅਸਲ ਸਾਡੇ ਲੋਕਾਂ ਵਿੱਚ ਨਾ ਹਵਾ ਹੀ ਅਜਿਹੀ ਚੱਲੀ ਹੋਈ ਸੀ ਕਿ ਸਾਨੂੰ ਸਾਰਿਆਂ ਨੂੰ ਆਪਣੇ ਸਾਰੇ ਹੀ ਰੋਗਾਂ ਦਾ ਇਲਾਜ ਇਹ ਕੈਨੇਡਾ, ਅਮਰੀਕਾ ਵਰਗੀਆਂ ਕੰਟਰੀ ਦਿਸਦੀਆਂ ਨੇ। ਮੇਰੀ ਇਸੇ ਜਿੱਦ ਕਰਕੇ ਤੁਸੀਂ ਬੜੀ ਮੁਸ਼ਕਲ ਨਾਲ ਮੇਰੇ ਲਈ 25 ਲੱਖ ਦਾ ਇੰਤਜ਼ਾਮ ਕੀਤਾ ਸੀ। ਤੇ ਡੈਡ, ਸਭ ਤੋਂ ਪਹਿਲਾ ਝਟਕਾ ਮੈਨੂੰ ਉਦੋਂ ਲੱਗਾ ਸੀ ਜਦੋਂ ਦਿੱਲੀ ਪਹੁੰਚ ਕੇ ਏਜੰਟ ਦੇ ਕਹਿਣ ਤੇ ਮੈਨੂੰ ਆਪਣਾ ਸਿਰ ਮੂੰਹ ਮਨਵਾਉਣਾ ਪੈ ਗਿਆ ਸੀ। ਸੱਚ ਜਾਣਿਓ, ਉਹ ਸਾਰਾ ਦਿਨ ਨਾ ਤਾਂ ਮੈਂ ਚੱਜ ਨਾਲ ਖਾ ਸਕਿਆ ਸੀ ਤੇ ਨਾ ਹੀ ਰਾਤ ਨੂੰ ਮੈਂ ਸੌਂ ਸਕਿਆ ਸੀ। ਰਾਤ ਨੂੰ ਸੁੱਤੇ ਪਏ ਜੇ ਕਿਤੇ ਮੇਰਾ ਹੱਥ ਮੇਰੇ ਸਿਰ ਤੇ ਜਾ ਵੱਜਦਾ ਤੇ ਮੇਰਾ ਤਰਾਹ ਨਿਕਲ ਜਾਂਦਾ।
Punjab we.
ਖੈਰ, ਅਖੀਰ ਉਹ ਦਿਨ ਵੀ ਆ ਗਿਆ ਜਦੋਂ ਅਸੀਂ ਆਪਣੀ ਮੰਜ਼ਿਲ ਵੱਲ ਪੈਦਲ ਚੱਲਣਾ ਸੀ। ਇੱਥੇ ਇਸ ਨੂੰ ਨਾ ਡੌਂਕੀ ਲਾਉਣਾ ਕਹਿੰਦੇ ਨੇ, ਮਤਲਬ ਕਿ ਉਹਨਾਂ ਰਸਤਿਆਂ ਥਾਣੀ ਜਾਣਾ ਜੋ ਨਾ ਹੀ ਸੜਕੀ ਹੋਣ, ਨਾ ਹੀ ਰੇਲੀ, ਨਾ ਹੀ ਹਵਾਈ, ਜੰਗਲ, ਉਜਾੜ, ਬਿਆਬਾਨ ਹੋਵੇ। ਸਾਨੂੰ ਕਿਹਾ ਗਿਆ ਕਿ ਸਾਨੂੰ ਸਿਰਫ 2 ਘੰਟੇ ਤੋਰਿਆ ਜਾਵੇਗਾ। ਸਾਡੀ ਅਗਵਾਈ ਇੱਕ ਗੋਰੀ ਕੁੜੀ ਨੂੰ ਸੌਂਪੀ ਗਈ। ਉਹਨੇ ਆਪਣੇ ਹੱਥ ਵਿੱਚ ਰਿਵਾਲਵਰ ਫੜਿਆ ਹੋਇਆ ਸੀ ਤੇ ਬੜੀ ਤਿੱਖੀ ਤਿੱਖੀ ਚਾਲੇ ਉਹ ਅੱਗੇ ਅੱਗੇ ਤੁਰਦੀ ਜਾ ਰਹੀ ਸੀ ਤੇ ਅਸੀਂ ਭੁੱਖਾਂ ਦੇ ਮਾਰੇ, ਸਫ਼ਰ ਦੇ ਥੱਕੇ ਟੁੱਟੇ ਉਹਦੇ ਪਿੱਛੇ ਪਿੱਛੇ ਤੁਰ ਰਹੇ ਸੀ। ਅੱਗੇ ਜਾ ਕੇ ਝਾੜੀਆਂ ਕੋਲ ਉਹਨੇ ਸਾਨੂੰ ਰੋਕ ਦਿੱਤਾ ਤੇ ਕਹਿਣ ਲੱਗੀ, "ਮੈਂ तुम सब यहीं वेट करो, मैं कल सुबह 10 बजे आएगा।" ਇਹ ਕਹਿ ਕੇ ਉਹ ਚਲੀ ਗਈ ਤੇ ਅਸੀਂ ਸਫ਼ਰ ਦੇ ਥੱਕੇ ਟੁੱਟੇ ਇੱਕ ਦੂਸਰੇ ਵਿੱਚ ਘੁਸਲ ਕੇ, ਧੌਣਾਂ ਸੁੱਟ ਕੇ ਸੌਂ ਗਏ। ਅਗਲੇ ਦਿਨ ਸਾਨੂੰ ਘੱਟ ਹੀ ਤੋਰਿਆ ਗਿਆ, ਮਸਾਂ 3-4 ਘੰਟੇ। ਤੇ ਅੱਗੇ ਜਾ ਕੇ ਸੜਕ ਤੇ ਇੱਕ ਟਰੱਕ ਵਾਲੇ ਨੇ ਸਾਨੂੰ ਟਰੱਕ 'ਚ ਬਿਠਾਇਆ ਤੇ 1 ਘੰਟੇ ਬਾਅਦ ਹੀ ਇੱਕ ਹਵੇਲੀ ਜਿਹੀ 'ਚ ਲੈ ਆਇਆ। ਪਰ ਇਹ ਹਵੇਲੀ ਕਿੱਥੇ ਸੀ? ਇਹ ਤਾਂ ਕੋਈ ਫਾਰਮ ਹਾਊਸ ਜਿਹਾ ਸੀ, ਜਿੱਥੇ ਸਾਨੂੰ ਆਪਸ ਵਿੱਚ ਗੱਲ ਕਰਨ ਤੇ, ਉੱਚੀ ਬੋਲਣ ਤੇ, ਬਾਹਰ ਜਾਣ ਤੇ ਸਖਤ ਮਨਾਹੀ ਸੀ। ਤੇ ਅਗਲੇ ਦਿਨ ਇੱਕ ਬੁੱਢੀ ਅੰਗਰੇਜ਼ਣੀ ਔਰਤ ਕਾਰ ਲੈ ਕੇ ਆਈ ਤੇ ਉਹਦੇ ਨਾਲ ਇੱਕ ਪੰਜਾਬੀ ਮੁੰਡਾ ਸੀ। ਉਸ ਪੰਜਾਬੀ ਮੁੰਡੇ ਨੇ ਆਉਂਦੇ ਹੀ ਕੁਝ ਕਾਗਜ਼ ਚੈੱਕ ਕਰਨੇ ਸ਼ੁਰੂ ਕੀਤੇ ਤੇ ਨਾਮ ਲੈਣ ਲੱਗਾ। ਸਭ ਤੋਂ ਪਹਿਲਾਂ ਉਸਨੇ ਮੇਰਾ ਨਾਮ ਲਿਆ। "ਹਾਂ ਦਿਲਾਵਰ, ਤੈਨੂੰ ਸ਼ਾਮ ਤੱਕ ਜਰਮਨ ਪਹੁੰਚਾ ਦਿੱਤਾ ਜਾਏਗਾ। ਤੂੰ ਇਸ ਤਰ੍ਹਾਂ ਕਰ, ਤੂੰ ਉਸ ਗੱਡੀ ਦੀ ਸੀਟ ਵਿੱਚ ਬਹਿ ਜਾ।" ਤੇ ਮੈਂ ਜਦੋਂ ਗੱਡੀ ਵਿੱਚ ਬਹਿਣ ਲਈ ਅੱਗੇ ਹੋਇਆ ਤਾਂ ਗੱਡੀ ਦੀ ਪਿਛਲੀ ਸੀਟ ਕਿੱਥੇ ਸੀ? ਇਹ ਤਾਂ ਕੋਈ ਬਕਸਾ ਜਿਹਾ ਬਣਿਆ ਹੋਇਆ ਸੀ। ਮੈਨੂੰ ਯੱਕੋ ਤੱਕੀ ਵੇਖ ਕੇ ਉਹ ਪੰਜਾਬੀ ਮੁੰਡਾ ਕਹਿਣ ਲੱਗਾ, "ਦਿਲਾਵਰ, ਗੱਲ ਸੁਣ, ਜੇ ਰਾਹ 'ਚ ਕਿਤੇ ਗੱਡੀ ਰੁਕੇ ਨਾ, ਕੋਈ ਆਵਾਜ਼ ਊਵਾਜ਼ ਨਾ ਕਰੀਂ, ਕੋਈ ਚੂੰ ਚੈਂ ਨਹੀਂ, ਠੀਕ ਹੈ? ਤੇ ਚੱਲ ਬਹਿ ਜਾ ਅਗਾਂਹ।" ਤੇ ਮੈਂ ਅਣਮੰਨੇ ਮਨ ਨਾਲ ਉਸ ਬਕਸੇ ਵਿੱਚ ਬਹਿਣ ਲੱਗਾ। ਹੇ ਵਾਹਿਗੁਰੂ, ਮਿਹਰ ਕਰੀਂ।
Punjab we, Punjab we.
ਅਜੇ ਗੱਡੀ ਚੱਲੀ ਨੂੰ 5 ਮਿੰਟ ਨਹੀਂ ਹੋਏ ਸੀ ਤੇ ਮੇਰਾ ਸਾਹ ਘੁੱਟਿਆ ਜਾਣ ਲੱਗਾ। "ਓ ਭਾਈ, ਓ ਗੱਡੀ ਰੋਕ, ਗੱਡੀ ਰੋਕ ਭਾਈ, ਓ ਗੱਡੀ ਰੋਕ, ਮੇਰਾ ਸਾਹ ਘੁੱਟਿਆ ਜਾਣ ਡਿਆ।" ਪਰ ਉਸ ਨੇ ਗੱਡੀ ਨਾ ਰੋਕੀ ਤੇ ਇੰਨੇ ਨੂੰ ਉਸ ਬਕਸੇ 'ਚ ਬਣੇ ਇੱਕ ਸੁਰਾਖ ਨਾਲ ਮੇਰਾ ਨੱਕ ਜਾਣ ਲੱਗਾ ਤੇ ਮੇਰਾ ਸਾਹ ਨਿਕਲਿਆ। ਕੋਈ ਸਮੇਂ ਬਾਅਦ ਹੀ ਉਸ ਬਕਸੇ ਵੱਲ ਕੁਝ ਹੱਥ ਵਧੇ, ਉਹਨਾਂ ਨੇ ਮੈਨੂੰ ਉਹਦੇ ਵਿੱਚੋਂ ਬਾਹਰ ਕੱਢਿਆ ਤੇ ਪੀਣ ਲਈ ਇੱਕ ਮਿੱਠੀ ਜਿਹੀ ਚੀਜ਼ ਦਿੱਤੀ। ਉਸ ਨੂੰ ਪੀ ਕੇ ਲੱਗਾ ਕਿ ਹਾਂ, ਮੈਂ ਜ਼ਿੰਦਾ ਹਾਂ। ਤੇ ਉਸ ਤੋਂ ਬਾਅਦ ਅੱਗੇ ਇੱਕ ਹੋਰ ਗੱਡੀ ਵਾਲੇ ਨੇ ਸਾਨੂੰ ਗੱਡੀ ਵਿੱਚ ਚ ਬਿਠਾਇਆ ਤੇ ਗੁਰਦੁਆਰੇ ਦੇ ਬਾਹਰ ਛੱਡ ਗਿਆ ਤੇ ਕਹਿੰਦਾ ਕਿ ਗੁਰਦੁਆਰੇ ਦੇ ਬਾਹਰੋਂ ਜਾ ਕੇ ਨਾ ਕਿਤੋਂ ਮਦਦ ਲੈ ਲਿਓ। ਤੇ ਮੈਂ ਗੁਰਦੁਆਰੇ ਦੇ ਬਾਹਰ ਜਾ ਕੇ ਆਪਣੇ ਤਾਇਆ ਜੀ ਨੂੰ ਫੋਨ ਲਾਇਆ। ਹੈਲੋ, ਹਾਂਜੀ ਤਾਇਆ ਜੀ, ਹਾਂਜੀ ਮੈਂ ਪਹੁੰਚ ਗਿਆ ਜੀ, ਮੈਂ ਗੁਰਦੁਆਰਾ ਸਾਹਿਬ ਦੇ ਬਾਹਰ ਹਾਂ ਜੀ। ਮੇਰਾ ਫੋਨ ਸੁਣ ਕੇ ਇੱਕ ਘੰਟੇ ਬਾਅਦ ਹੀ ਤਾਇਆ ਮੈਨੂੰ ਲੈਣ ਆ ਗਿਆ ਤੇ ਮੈਨੂੰ ਆਉਂਦਿਆਂ ਕਹਿੰਦਾ, ਹਾਂ ਦਿਲਾਵਰ, ਮੈਂ ਨਾ ਤੇਰੇ ਘਰੇ ਫੋਨ ਕਰਤਾ ਕਿ ਮੁੰਡਾ ਸਹੀ ਸਲਾਮਤ ਪਹੁੰਚ ਗਿਆ, ਚੱਲ ਆ ਚੱਲੀਏ ਘਰ ਨੂੰ। ਡੈਡ, ਤੁਸੀਂ ਤਾਂ ਬੜੇ ਖੁਸ਼ ਹੋ ਰਹੇ ਹੋਵੋਗੇ, ਬੜੇ ਜਸ਼ਨ ਮਨਾ ਰਹੇ ਹੋਵੋਗੇ, ਭੰਗੜੇ ਪਾ ਰਹੇ ਹੋਵੋਗੇ ਕਿ ਤੁਹਾਡਾ ਪੁੱਤ ਜਰਮਨ ਪਹੁੰਚ ਗਿਆ। ਤਾਏ ਨੇ 5-7 ਦਿਨ ਮੈਨੂੰ ਆਪਣੇ ਘਰ ਰੱਖਿਆ। ਤਾਈ ਦਾ ਸੁਭਾਅ ਕੁਝ ਰੁੱਖਾ ਸੀ ਤੇ ਇੱਕ ਦਿਨ ਤਾਇਆ ਮੈਨੂੰ ਇੱਕ ਦਫ਼ਤਰ ਦੇ ਬਾਹਰ ਛੱਡ ਆਇਆ। ਇਹ ਦਫ਼ਤਰ ਪੋਲੀਟੀਕਲ ਸਟੇ ਲੈਣ ਲਈ। ਇੱਥੇ ਦੂਰ ਤੱਕ ਪਹਿਲਾਂ ਹੀ ਬੜੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਉਹਨਾਂ ਨੇ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ। ਮੈਨੂੰ ਤੇ ਮੇਰੇ ਸਾਥੀਆਂ ਨੂੰ ਸ਼ਹਿਰ ਦੇ ਬਾਹਰ-ਬਾਹਰ ਬਣੇ ਹੋਏ ਕ੍ਰੈਸ਼ਾਂ ਵਿੱਚ ਬੰਦ ਕਰ ਦਿੱਤਾ ਤੇ ਨਾਲ ਦਿੱਤੇ ਕੁਝ ਜਰਮਨੀ ਕੂਪਨ ਤਾਂ ਕਿ ਅਸੀਂ ਕੁਝ ਖਾ ਪੀ ਸਕੀਏ। ਤੇ ਤਾਏ ਘਰ ਮੈਂ ਵਾਪਸ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿਉਂਕਿ ਢੋਲ ਦੂਰ ਦੇ ਸੁਹਾਵਣੇ ਲੱਗਦੇ ਨੇ। ਤੇ ਮੈਂ ਖੁਦ ਇੱਧਰ ਉੱਧਰ ਕੰਮ ਦੀ ਭਾਲ ਵਿੱਚ ਜੁਟ ਗਿਆ। ਉਹਨਾਂ ਦਿਨਾਂ ਵਿੱਚ ਕੁਝ ਮੁੰਡੇ ਬੈਲਜੀਅਮ ਜਾ ਰਹੇ ਸੀ ਤੇ ਮੈਂ ਵੀ ਉਹਨਾਂ ਦੇ ਨਾਲ ਬੈਲਜੀਅਮ ਚਲਾ ਗਿਆ ਤੇ ਇੱਥੇ ਵੇਖਿਆ ਕਿ ਪਹਿਲਾਂ ਹੀ ਪੋਲੀਟੀਕਲ ਸਟੇ ਲੈਣ ਲਈ ਬੜੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਮੈਂ ਵੀ ਉਸ ਲਾਈਨ ਵਿੱਚ ਖੜ੍ਹ ਗਿਆ। ਤੇ ਮੁੱਢਲੀ ਪੁੱਛਗਿੱਛ ਤੋਂ ਬਾਅਦ ਜਦੋਂ ਉਹਨਾਂ ਮੇਰੀ ਤਲਾਸ਼ੀ ਕੀਤੀ ਤੇ ਮੇਰੀ ਜੇਬ ਵਿੱਚੋਂ ਜਰਮਨੀ ਕੂਪਨ ਨਿਕਲ ਆਇਆ ਤੇ ਉਹਨਾਂ ਨੇ ਮੈਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਮੈਨੂੰ ਮਾਰਿਆ ਤੇ ਨਹੀਂ, ਪਰ ਸਾਲਿਆਂ ਨੇ ਜ਼ਲੀਲ ਬੜਾ ਕੀਤਾ। ਉਹਨਾਂ ਨੇ ਮੈਨੂੰ ਇੱਕ ਕਮਰੇ ਵਿੱਚ ਕਰ ਦਿੱਤਾ ਕੈਦ ਤੇ ਉੱਤੋਂ ਕਰ ਦਿੱਤਾ ਅਲਪ ਨੰਗਿਆ। ਡੈਡ, ਉਸ ਵੇਲੇ ਮੇਰੀ ਮਾਨਸਿਕ ਦਸ਼ਾ ਕੀ ਹੋਵੇਗੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਕ ਹਫ਼ਤੇ ਬਾਅਦ ਉੱਥੋਂ ਰਿਹਾਅ ਹੋਇਆ ਤੇ ਮੈਨੂੰ ਮੇਰੇ ਦੋਸਤਾਂ ਨੇ ਸਲਾਹ ਦਿੱਤੀ ਕਿ ਤੂੰ ਨਾ ਆਪਣੀਆਂ ਉਂਗਲਾਂ ਦੇ ਪੋਟੇ ਨਾ ਤਵੇ ਤੇ ਸਾੜ ਲਾ ਤਾਂ ਕਿ ਤੇਰੇ ਫਿੰਗਰਪ੍ਰਿੰਟ ਬਦਲ ਜਾਣਗੇ। ਮੈਂ ਆਪਣੀਆਂ ਉਂਗਲਾਂ ਦੇ ਪੋਟੇ ਤਵੇ ਤੇ ਸਾੜਨ ਲੱਗਾ।
Punjab we, Punjab we, Punjab we, Punjab we.
ਓ ਡੈਡ, ਸੇਕ ਲੱਗਦਾ ਸੀ ਨਾ, ਉਂਗਲਾਂ ਦੇ ਪੋਟੇ ਚੰਗੀ ਤਰ੍ਹਾਂ ਸੜ ਨਹੀਂ ਸਕੇ। ਇਸ ਵਾਰ ਮੈਂ ਫੇਰ ਫੜਿਆ ਗਿਆ ਤੇ ਉਹਨਾਂ ਨੇ ਮੈਨੂੰ ਇੱਕ ਜੇਲ੍ਹ ਵਿੱਚ ਕੈਦ ਕਰ ਦਿੱਤਾ। ਕਿਹੜੀ ਜੇਲ੍ਹ ਹੈ, ਇਹ ਤਾਂ ਪਤਾ ਨਹੀਂ, ਪਰ ਪੰਜਾਬੀ, ਪੰਜਾਬੀ ਮੈਂ ਇੱਥੇ ਇਕੱਲਾ ਹੀ ਹਾਂ। ਪਰ ਡੈਡ, ਤੁਸੀਂ ਫਿਕਰ ਨਾ ਕਰੋ, ਇੰਨੀ ਜਲਦੀ ਮੈਂ ਇਹਨਾਂ ਦਾ ਪਿੱਛਾ ਨਹੀਂ ਛੱਡਦਾ। ਤੇ ਨਾਲੇ ਜਿਹੜੀ ਤੁਹਾਡੀ ਸੱਧਰ ਹੈ ਨਾ, ਉਹ ਫਿਲਮੀ ਤੇ ਕੋਠੀ ਪਾਉਣ ਵਾਲੀ, ਉਹ ਮੈਂ ਜ਼ਰੂਰ ਪੂਰੀ ਕਰੂੰ। ਪਤਾ ਨਹੀਂ ਜ਼ਿੰਦਗੀ ਵਿੱਚ ਉਸ ਕੋਠੀ ਵਿੱਚ ਰਹਿਣਾ ਮੈਨੂੰ ਕਦੇ ਨਸੀਬ ਹੋਣਾ ਕਿ ਨਹੀਂ। ਨਿੱਕੀ ਨੂੰ ਦੱਬ ਕੇ ਪੜ੍ਹਾਇਓ। ਤੁਹਾਡਾ ਦਿਲਾਵਰ।
ਧੀਆਂ ਚੱਲੀਆਂ ਡਾਲਰਾਂ ਦੇ ਦੇਸ ਨੀ, ਮਾਏ ਚੱਲੀਆਂ ਡਾਲਰਾਂ ਦੇ ਦੇਸ। ਮਾਸੂਮ ਵਲਵਲੇ ਤੇ ਅੱਲ੍ਹੜ ਵਰੇਸ ਨੀ, ਮਾਏ ਚੱਲੀਆਂ ਡਾਲਰਾਂ ਦੇ ਦੇਸ। ਧੀਆਂ ਚੱਲੀਆਂ ਡਾਲਰਾਂ ਦੇ ਦੇਸ ਨੀ, ਮਾਏ ਚੱਲੀਆਂ।
ਕਿਸੇ ਦਾ ਕੈਲਗਰੀ ਤੇ ਕਿਸੇ ਦਾ ਟੋਰਾਂਟੋ ਡੇਰਾ, ਨਿੱਕੇ ਨਿੱਕੇ ਕਦਮ ਤੇ ਪੰਧ ਲੰਮੇਰਾ। ਚੇਤੇ ਆਉਣ ਮਾਪਿਆਂ ਦੇ ਉਪਦੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼।
ਕਰਦੀਆਂ ਪੜ੍ਹਾਈ ਤੇ ਡਾਲਰ ਵੀ ਤੋੜਦੀਆਂ, ਪਿੱਛੇ ਬੈਠੇ ਪਰਿਵਾਰ ਦਾ ਭਲਾ ਵੀ ਲੋੜਦੀਆਂ। ਮਨਾਂ ਵਿੱਚ ਮਚਲਦਾ ਪੱਕੇ ਹੋਣ ਦਾ ਉਦੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼।
ਕਰੜਾ ਰੂਟੀਨ ਤੇ ਕੋਮਲ ਸ਼ਰੀਰ, ਸੁੱਕ ਜਾਂਦੇ ਅੱਖਾਂ ਵਿੱਚੋਂ ਵਹਿਣ ਦੁੱਖੋਂ ਨੀਰ। ਜੇਰੇ ਨਾਲ ਜਰਦੀਆਂ ਹਿਰਖ ਤੇ ਕਲੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼।
ਥੱਕ ਜਾਣ ਜਦੋਂ ਮਾਂ ਚੇਤੇ ਆਉਂਦੀ, ਬਾਬਲ ਦੇ ਦੇਸ਼ ਵਾਲੀ ਛਾਂ ਚੇਤੇ ਆਉਂਦੀ। ਅੱਥਰੂਆਂ ਦੀ ਭਾਸ਼ਾ ਵਿੱਚ ਲਿਖਣ ਸੰਦੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼। ਨਾਜ਼ੁਕ ਨਰਮ ਮੋਢਿਆਂ ਤੇ ਕਰਜ਼ਾਂ ਦਾ ਭਾਰ, ਨਵੇਂ ਬ੍ਰਹਿਮੰਡ ਵਿੱਚ ਲੱਭਦੀਆਂ ਸੰਸਾਰ। ਵੱਖ ਵੱਖ ਬੋਲੀਆਂ ਤੇ ਵੱਖ ਵੱਖ ਭੇਸ, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼। ਸੁਪਨੇ ਉਗਾਉਣ ਲਈ ਆਕਾਸ਼ ਮਿਲੇ ਧੀਆਂ ਨੂੰ, ਚਿਤਵਿਆਂ ਤੇ ਧਾਰਿਆ ਇਤਿਹਾਸ ਮਿਲੇ ਧੀਆਂ ਨੂੰ। ਧੀਆਂ ਦੇ ਚਿਰਾਗ ਜਗਣ ਬਲਣ ਹਮੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼, ਧੀਆਂ ਚੱਲੀਆਂ ਡਾਲਰਾਂ ਦੇ ਦੇਸ਼।
ਡਾਲਰਾਂ ਦੇ ਦੇਸ ਨੀ, ਮਾਏ ਚੱਲੀਆਂ ਡਾਲਰਾਂ ਦੇ ਦੇਸ।
ਮੈਂ ਕੀ ਕਰਾਂ? ਮੈਂ ਭੁੱਖੀ ਹਾਂ, ਮੈਂ ਮਰਨਾ ਚਾਹੁੰਦੀ ਹਾਂ। ਜੀ ਕੀਤਾ ਮਰਨ ਤੋਂ ਪਹਿਲਾਂ ਇੱਕ ਵਾਰ ਤੁਹਾਡੇ ਨਾਲ ਗੱਲ ਕਰ ਲਵਾਂ, ਤਾਂ ਕਿ ਤੁਸੀਂ ਆਪਣੀ ਕਲਮ ਨਾਲ ਮੇਰੇ ਵਰਗਿਆਂ ਦੀ ਦਾਸਤਾਨ ਲਿਖ ਸਕੋ। ਮੇਰੇ ਮਾਂ-ਬਾਪ ਨੇ ਮੇਰੇ ਵਿਆਹ ਲਈ ਮੇਰੇ ਨਕਲੀ ਸਰਟੀਫਿਕੇਟ ਦੇ ਆਧਾਰ ਤੇ ਮੈਨੂੰ ਕਿਸੇ ਅਣਜਾਣ ਬੰਦੇ ਨਾਲ ਭੇਜ ਦਿੱਤਾ। ਉਸ ਬੰਦੇ ਨੇ ਮੇਰੇ ਜਿਸਮ ਦਾ ਜੋ ਹਾਲ ਕੀਤਾ, ਉਹ ਬਿਆਨ ਤੋਂ ਬਾਹਰ ਹੈ। ਮੇਰੇ ਕੋਲ ਵਿਆਹ ਦਾ ਕੋਈ ਸਰਟੀਫਿਕੇਟ ਨਹੀਂ ਹੈ ਤੇ ਉਸਨੇ ਮੇਰਾ ਪਾਸਪੋਰਟ ਵੀ ਰੱਖ ਲਿਆ। ਜਦ ਮੈਂ ਇਸ ਤੇ ਵਿਰੋਧ ਕੀਤਾ ਤਾਂ ਉਸਨੇ ਮੈਨੂੰ ਘਰੋਂ ਕੱਢ ਦਿੱਤਾ ਤਾਂ ਕਿ ਮੈਂ ਦਰ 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 ਠੋਕਰਾਂ ਖਾਵਾਂ। ਮੈਂ ਇੱਕ ਰੈਸਟੋਰੈਂਟ ਵਿੱਚ ਭਾਂਡੇ ਧੋਤੇ, ਪਰ ਮੈਨੂੰ ਇਸ ਕੰਮ ਦੇ ਵੀ ਕੋਈ ਪੈਸੇ ਨਹੀਂ ਮਿਲੇ। ਹੁਣ ਮੇਰੇ ਕੋਲ ਕੋਈ ਕੰਮ ਨਹੀਂ ਹੈ, ਕਿਉਂਕਿ ਮੇਰੇ ਕੋਲ ਕੋਈ ਟ੍ਰੇਨਿੰਗ ਸਰਟੀਫਿਕੇਟ ਹੀ ਨਹੀਂ ਹੈ। ਪਿਛਲੇ 3 ਦਿਨ ਤੋਂ ਨਾ ਤਾਂ ਮੈਂ ਕੁਝ ਖਾਧਾ ਹੈ ਤੇ ਨਾ ਤਾਂ ਮੇਰੇ ਕੋਲ ਕੋਈ ਕੰਮ ਹੈ। ਉਸ ਟਾਈਮ ਭਾਂਡੇ ਧੋਂਦੇ ਟਾਈਮ ਮੈਂ ਬਚਿਆ ਹੋਇਆ ਜੂਠਾ ਜੂਠਾ ਖਾਣਾ ਖਾ ਕੇ ਆਪਣਾ ਗੁਜ਼ਾਰਾ ਕੀਤਾ। ਪਰ ਇੱਕ ਦਿਨ ਇੱਕ ਗੋਰਾ ਮੁੰਡਾ ਮੇਰੇ ਕੋਲ ਆਇਆ।
Hi baby, let's have fun. I'll give you $10. Come this way.
ਧੀਆਂ ਚੱਲੀਆਂ ਡਾਲਰਾਂ ਦੇ ਦੇਸ।
ਪਰ ਸਵੇਰ ਹੁੰਦੇ ਹੀ ਉਸਨੇ ਮੈਨੂੰ
You rascal Indian!
ਕਹਿ ਕੇ ਭਜਾ ਦਿੱਤਾ। ਮੇਰੇ ਮਾਂ-ਬਾਪ ਨੇ ਤਾਂ ਮੈਨੂੰ ਸ਼ਾਇਦ ਪੈਦਾ ਇਸ ਲਈ ਕੀਤਾ ਸੀ ਤਾਂ ਕਿ ਉਹ ਮੇਰੇ ਰਾਹੀਂ ਬਾਹਰ ਆ ਸਕਣ। ਇੱਕ ਹਫ਼ਤੇ ਪਹਿਲੇ ਜਦ ਮੈਂ ਉਹਨਾਂ ਨੂੰ ਆਪਣੀ ਤਕਲੀਫ ਦੱਸੀ ਤਾਂ ਉਹਨਾਂ ਨੇ ਮੇਰੀ ਤਕਲੀਫ ਨੂੰ ਸੁਣਨ ਦੀ ਬਜਾਏ, ਉਸ ਨੂੰ ਸਮਝਣ ਦੀ ਬਜਾਏ ਮੈਨੂੰ ਕਹਿਣ ਲੱਗੇ,
4 ਮਹੀਨੇ ਹੋ ਗਏ ਤੈਨੂੰ ਬਾਹਰ ਘੱਲੇ ਨੂੰ, ਪੈਸੇ ਦਾ ਇੱਕ ਛਿੱਲੜ ਨਹੀਂ ਭੇਜਿਆ ਤੇ ਬਹਾਨੇ ਸੁਣ ਲਓ।
ਪਾਪਾ, ਮੇਰੀ ਗੱਲ ਸੁਣੋ।
ਚੁੱਪ ਕਰ। ਆਪਦੇ ਭਰਾ ਨੂੰ ਬੁਲਾਉਣ ਦਾ ਕੋਈ ਇੰਤਜ਼ਾਮ ਕਰ ਤੇ ਉਹ ਸਾਡੇ ਪਹੁੰਚਣ ਦਾ ਕੋਈ ਹੱਲ ਕਰੇ। ਗੱਲ ਸੁਣ ਲੈ, ਪੰਜਾਬ ਆਉਣ ਦੀ ਗੱਲ ਕੀਤੀ ਨਾ, ਗਲ ਘੁੱਟ ਦੂੰ ਤੇਰਾ।
ਉਹਨਾਂ ਨੇ ਮੈਨੂੰ ਇੰਨਾ ਕਹਿ ਕੇ ਚੁੱਪ ਕਰਵਾ ਦਿੱਤਾ। ਮੇਰੇ ਵਰਗੀ ਕੁੜੀਆਂ ਦੀ ਗਿਣਤੀ ਅਣਗਿਣਤ ਹੈ ਤੇ ਇਹ ਵਿਦੇਸ਼ ਗਲੈਮਰ ਦੀ ਕਹਾਣੀ ਹੈ। ਧੀਆਂ ਚੱਲੀਆਂ ਡਾਲਰਾਂ ਦੇ ਦੇਸ਼।
ਧੀਆਂ ਚੱਲੀਆਂ ਡਾਲਰਾਂ ਦੇ ਦੇਸ, ਮਾਏ ਚੱਲੀਆਂ ਡਾਲਰਾਂ ਦੇ ਦੇਸ। ਮਾਸੂਮ ਵਲਵਲੇ ਤੇ ਅੱਲ੍ਹੜ ਵਰੇਸ, ਮਾਏ।
ਚੱਲੀਆਂ ਡਾਲਰਾਂ ਦੇ ਦੇਸ਼।
ਬੇਟੀ ਵਿਆਹੁਣ ਲਈ ਵਿਦੇਸ਼ੀ ਲਾੜਾ ਖਰੀਦਣ ਦੀ ਹੋੜ ਲੱਗੀ ਹੋਈ ਹੈ। ਭਾਵੇਂ ਉਹ ਅਨਪੜ੍ਹ, ਬੇਰੁਜ਼ਗਾਰ, ਵੱਡੀ ਉਮਰ ਦਾ, ਕਾਲਾ ਖੋਟਾ ਜਾਂ ਕਾਲਾ ਪੀਲਾ ਹੋਵੇ, ਅਜੋਕੇ ਸਮਾਜ ਵੱਲੋਂ ਬਾਹਾਂ ਖੋਲ੍ਹ ਕੇ ਪ੍ਰਵਾਨਗੀ ਮਿਲ ਜਾਂਦੀ ਹੈ।
ਪੌਂਡਾਂ ਡਾਲਰਾਂ ਦੇ ਤਰਾਜੂ ਤੇ ਤੁਲਦੀਆਂ ਜਵਾਨੀਆਂ ਦਾ ਹਸ਼ਰ ਸੁਣ ਕੇ ਰੂਹ ਕੰਬ ਜਾਂਦੀ ਹੈ। ਕਈ ਲਾੜੇ ਨਵੀਆਂ ਕਰੂੰਬਲਾਂ ਨੂੰ ਮਿੱਧਦੇ ਮਧੋਲਦੇ ਸੱਤ ਸਮੁੰਦਰੋਂ ਪਾਰ ਲੰਘ ਜਾਂਦੇ ਨੇ ਤੇ ਪਿੱਛੋਂ ਉਹਨਾਂ ਕੁੜੀਆਂ ਦੇ ਸਿਰ ਵਿੱਚ ਸਾਰੀ ਉਮਰ ਦੇ ਰੋਣੇ ਦਾ ਸੰਦੂਰ ਪਾ ਜਾਂਦੇ ਨੇ ਤੇ ਬਾਅਦ 'ਚ ਪਾਟੇ ਲੀੜੇ ਵਾਂਗ ਉਹਨਾਂ ਦੀ ਕੋਈ ਜਾਤ ਵੀ ਨਹੀਂ ਪੁੱਛਦਾ। ਅਬਲਾ ਨਾਰੀ ਸੁਨਹਿਰੀ ਖਾਬਾਂ ਦੇ ਸਹਾਰੇ ਪਰਿਵਾਰ ਸਮਾਜ ਦੀਆਂ ਨਮੋਸ਼ੀਆਂ ਸਹਿੰਦੀ ਫਿਰਦੀ ਰਹਿੰਦੀ ਹੈ ਤੇ ਜੇ ਉਹ ਗਰਭਵਤੀ ਹੋ ਜੇ ਤਾਂ ਉਸ ਨੂੰ ਦੂਹਰੀ ਮਾਰ ਪੈਂਦੀ ਹੈ।
ਫਿਕਰ ਨਾ ਕਰ, ਤੈਨੂੰ 5-6 ਮਹੀਨੇ ਤੱਕ ਆਪਣੇ ਕੋਲ ਬੁਲਾ ਲੂੰਗਾ, ਠੀਕ ਆ?
ਚੰਗਾ।
ਕੋਈ ਗੱਲ ਨਾ, ਤੂੰ ਫਿਕਰ ਨਾ ਕਰ, ਮੈਂ ਛੇਤੀ ਕਾਗਜ਼ ਭੇਜਾਂਗਾ।
ਠੀਕ ਹੈ।
ਚਲੋ ਚੱਲਦੇ ਹਾਂ।
ਬਾਏ।
ਬਾਏ।
ਕਈ ਔਰਤਾਂ ਆਪਣੀ ਹੋਂਦ ਬਣਾਈ ਰੱਖਣ ਲਈ ਇੰਤਜ਼ਾਰ ਕਰਦੀਆਂ ਤੇ ਸਮਾਜ ਦੇ ਤਾਨੇ ਮਿਹਣੇ ਸਹਿੰਦੀਆਂ, ਦਿਮਾਗੀ ਤੌਰ ਤੇ ਪਰੇਸ਼ਾਨ ਤੇ ਬਦਸੂਰਤ ਹੋ ਜਾਂਦੀਆਂ ਨੇ ਤੇ ਨਾ ਉਹ ਘਰ ਦੀਆਂ ਤੇ ਨਾ ਘਾਟ ਦੀਆਂ ਰਹਿੰਦੀਆਂ ਨੇ। ਪਰ ਕੁਝ ਹਿੰਮਤ ਕਰਕੇ ਵਿਦੇਸ਼ ਗਏ ਝੂਠੇ ਜਾਂ ਸੱਚੇ ਪਤੀ ਕੋਲ ਪਹੁੰਚਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਇਸ ਰਾਮ ਰੌਲੇ ਵਿੱਚ ਮਾਸੂਮਾਂ ਦੀ ਜਵਾਨੀ ਦਾ ਮੱਚ ਹੀ ਮਾਰਿਆ ਜਾਂਦਾ ਹੈ।
ਏਜੰਟਾਂ ਦੇ ਹੱਥੇ ਚੜ੍ਹ ਕੇ ਜੇ ਪਰਿਵਾਰ ਨਕਲੀ ਕਾਗਜ਼ਾਂ ਸਹਾਰੇ ਓੜ-ਪੋੜ ਕਰਦਾ ਹੈ, ਤਾਂ ਮੰਜ਼ਿਲ ਤੱਕ ਪਹੁੰਚਣ ਵਾਲੀ ਕੁੜੀਆਂ ਦਾ ਹਾਲ ਜਾਂ ਤਾਂ ਉਹ ਜਾਂ ਉਹਨਾਂ ਦਾ ਖੁਦਾ ਹੀ ਜਾਣਦਾ ਹੈ। ਮਗਰਮੱਛ ਵਰਗੇ ਜ਼ਾਲਮ ਲੋਕ ਬੇਬਸ ਕੁੜੀਆਂ ਦੇ ਖੰਭਾਂ ਨੂੰ ਨੋਚਦੇ ਨੇ ਤੇ ਹੱਸਦੇ ਨੇ।
ਮੈਂ ਰਾਣੀ, ਆਪਣੇ ਘਰ ਦੀ ਸੱਚੀ ਰਾਣੀ ਹੁੰਦੀ ਸਾਂ, ਪਰ ਪਤਾ ਹੀ ਨਹੀਂ ਲੱਗਾ ਕਦੋਂ ਅੰਬਰਾਂ ਦੇ ਹਵਾਈ ਘੋੜੇ ਨੇ ਆਪਣੀ ਪਿੱਠ ਤੇ ਬਿਠਾ ਕੇ ਮੈਨੂੰ ਕੈਨੇਡਾ ਪਹੁੰਚਾ ਦਿੱਤਾ। ਮੈਂ ਆਪਣੀ ਅੰਮੜੀ ਦੇ ਬੜੇ ਤਰਲੇ ਕੀਤੇ ਕਿ ਉਹ ਪਿਤਾ ਨੂੰ ਕਹੇ ਕਿ ਮੈਨੂੰ ਦੁਆਜੂ ਵਿਅਕਤੀ ਦੇ ਲੜ ਲਾ ਕੇ ਕੈਨੇਡਾ ਨਾ ਭੇਜੇ, ਪਰ ਉਸਦੀ ਇੱਕ ਨਾ ਚੱਲੀ ਤੇ ਮੇਰੇ ਪਿਤਾ ਨੂੰ ਆਪਣੇ ਘਰ ਪਰਿਵਾਰ ਦੇ ਭਵਿੱਖ ਲਈ ਮੇਰੀ ਕੁਰਬਾਨੀ ਵੱਡੀ ਨਾ ਲੱਗੀ। ਮੇਰੇ ਪਤੀ ਮੈਨੂੰ ਕੈਨੇਡਾ 'ਚ ਆਪਣੀ ਰਿਹਾਇਸ਼ ਬੇਸਮੈਂਟ ਵਿੱਚ ਲੈ ਆਏ। ਕੈਨੇਡਾ ਵਿੱਚ ਸੈਟਲ ਹੁੰਦਿਆਂ ਲੋਕਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ, ਪਰ ਤਾਂ ਵੀ ਲੋਕਾਂ ਦੇ ਸਿਰਾਂ ਤੇ ਇੱਕੋ ਗੱਲ ਦਾ ਭੂਤ ਸਵਾਰ ਹੋਇਆ ਰਹਿੰਦਾ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਕੈਨੇਡਾ ਜਾਂ ਅਮਰੀਕਾ ਪਹੁੰਚ ਜਾਣ। ਅਨਪੜ੍ਹਾਂ ਦੀ ਤਾਂ ਗੱਲ ਹੀ ਛੱਡੋ, ਇੱਥੇ ਤਾਂ ਪੜ੍ਹੇ ਲਿਖਿਆਂ ਦਾ ਵੀ ਆਵਾ ਹੀ ਉੱਤਿਆ ਹੋਇਆ ਹੈ। ਵੱਡੇ ਵੱਡੇ ਧਨਾਢ ਸਰਕਾਰੀ ਨੌਕਰੀਆਂ ਵਾਲੇ ਡਾਕਟਰ, ਇੰਜੀਨੀਅਰ ਸਾਰੇ ਇੱਥੇ ਤੁਹਾਨੂੰ ਫਲੱਸ਼ਾਂ ਸਾਫ਼ ਕਰਦੇ ਮਿਲ ਜਾਣਗੇ। ਆਹ ਦੇਖੋ, ਆਹ ਮੇਰਾ ਸੂਟ ਹੈ, ਪੂਰੇ 10,000 ਦਾ ਹੈ, ਤੇ ਆਹ ਮੇਰੀ ਜੁਐਲਰੀ ਹੈ, ਖਾਸ ਕੈਨੇਡਾ ਲੈ।
ਕੇ ਆਉਣ ਲਈ ਖਰੀਦੀ ਸੀ। ਪਰ ਮੈਨੂੰ ਵਿਚਾਰੀ ਨੂੰ ਕੀ ਪਤਾ ਸੀ ਕਿ ਉੱਥੇ ਜਾ ਕੇ ਤਾਂ ਮੇਰਾ ਟੈਚੀ ਖੁੱਲ੍ਹਣਾ ਹੀ ਨਹੀਂ। ਖੁੱਲ੍ਹਣੇ ਹਨ ਤਾਂ ਕੰਮਾਂ ਤੇ ਜਾਣ ਦੇ ਰਾਹ। ਮਾਂ, ਮੇਰੇ ਵਰਗੀਆਂ ਲੱਖਾਂ ਕੁੜੀਆਂ ਦੀ ਇਹੋ ਕਹਾਣੀ ਹੈ। ਮੇਰਾ ਬੜਾ ਜੀ ਕਰਦਾ ਹੈ ਕਿ ਮੈਂ ਵੀ ਉੱਚੀ ਅੱਡੀ ਵਾਲੀ ਹੀਲ ਪਾਵਾਂ, ਪਰ ਪਾਵਾਂ ਕਿੱਥੇ? 5 ਦਿਨ ਤਾਂ ਇੱਥੇ ਸੇਫਟੀ ਸ਼ੂਜ਼ ਪਾ ਕੇ ਲੰਘ ਜਾਂਦੇ ਨੇ। ਜੇ ਛੇਵੇਂ ਦਿਨ ਕਿਸੇ ਦੇ ਘਰ ਜਾਣ ਦਾ ਮੌਕਾ ਮਿਲਦਾ ਵੀ ਹੈ ਤਾਂ ਮੈਂ ਸੋਹਣੀ ਜਿਹੀ ਜੁੱਤੀ ਪਾ ਕੇ ਗੱਡੀ 'ਚ ਬੈਠਦੀ ਹਾਂ, ਪਰ ਜਦੋਂ ਕਿਸੇ ਦੇ ਘਰ ਪਹੁੰਚਦੀ ਹਾਂ, ਸੌਰੀ, ਜੁੱਤੀ ਬਾਹਰ ਉਤਾਰ ਕੇ ਅੰਦਰ ਵੜੀਦਾ ਹੈ। ਦੱਸ ਮੈਂ ਕਿੱਥੇ ਪੂਰੇ ਕਰਾਂ ਆਪਣੇ ਚਾਅ ਸੋਹਣੇ ਸੂਟਾਂ ਤੇ ਜੁੱਤੀਆਂ ਦੇ? ਇੱਥੇ ਤਾਂ ਫੈਕਟਰੀਆਂ 'ਚ ਵੀ ਪੈਂਟਾਂ ਕਮੀਜ਼ਾਂ ਪਾਉਣੀਆਂ ਪੈਂਦੀਆਂ ਨੇ। ਮੈਂ ਲੱਕੜ ਦੇ ਫੱਟੇ ਚੁੱਕਣ ਵਾਲੀ ਫੈਕਟਰੀ 'ਚ ਕੰਮ ਕਰਦੀ ਹਾਂ। ਫੱਟੇ ਚੁੱਕਣ ਲੱਗਿਆ ਕਦੀ ਉਹਨਾਂ 'ਚ ਮੇਰੀ ਉਂਗਲ ਆ ਜਾਂਦੀ ਤਾਂ ਕਦੇ ਮੇਰੇ ਹੱਥਾਂ ਤੇ ਝਰੀਟਾਂ ਪੈ ਜਾਂਦੀਆਂ।
Punjab we.
Work ਦੀ ਗੱਲ ਕਰੀਏ ਤਾਂ ਕੰਮ ਅਸਲ 'ਚ ਇੱਥੇ ਪੂਜਾ ਹੈ। ਕੋਈ ਕਿੰਨਾ ਵੀ ਕਿਉਂ ਨਾ ਥੱਕਿਆ ਹੋਵੇ, ਭਾਵੇਂ ਉਹਦੀਆਂ ਲੱਤਾਂ ਵੀ ਕਿਉਂ ਨਾ ਦਰਦ ਕਰਦੀਆਂ ਹੋਣ, ਉਹ ਡਿੱਗਦਾ ਢਹਿੰਦਾ ਦਰਦ ਨਿਵਾਰੇ ਗੋਲੀ ਖਾ ਕੇ ਫੈਕਟਰੀ 'ਚ ਆਪਣੇ ਘੰਟੇ ਪੂਰੇ ਕਰ ਹੀ ਆਉਂਦਾ ਹੈ। ਕੰਮ ਖੁੱਸਣ ਦੀ ਤਲਵਾਰ ਤਾਂ ਹਰ ਵੇਲੇ ਸਿਰ ਤੇ ਲਟਕਦੀ ਰਹਿੰਦੀ ਹੈ। ਕੋਈ ਭਰੋਸਾ ਨਹੀਂ, ਅੱਜ ਮਿਲੇ ਜਾਂ ਨਾ ਮਿਲੇ। ਨਾ ਤਾਂ ਇੱਥੇ ਜੀਣਾ ਸੌਖਾ ਹੈ ਤੇ ਨਾ ਹੀ ਮਰਨਾ। ਹਾਂ, ਮਰਨ ਦੀ ਗੱਲ ਕਰੀਏ ਤਾਂ ਜਦੋਂ ਕੈਨੇਡਾ 'ਚ ਕੋਈ ਮਰਦਾ ਹੈ ਨਾ, ਤਾਂ ਉਸਦੇ ਮਰਨ ਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਉਹਦੇ ਸੰਸਕਾਰ ਕਰਨ ਦਾ ਫਿਕਰ ਹੁੰਦਾ ਹੈ। ਜੇ ਤਾਂ ਇੰਸ਼ੋਰੈਂਸ ਹੋਈ ਹੋਵੇ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਦੇ ਬੱਚਿਆਂ ਨੂੰ ਕਰਜ਼ਾ ਲੈ ਕੇ ਉਹਨਾਂ ਦਾ ਸੰਸਕਾਰ ਕਰਨਾ ਪੈਂਦਾ ਹੈ। ਇੰਡੀਆ ਤਾਂ ਹੈ ਨਹੀਂ ਕਿ ਦੋ ਤਿੰਨ ਮਣ ਲੱਕੜੀਆਂ ਇਕੱਠੀਆਂ ਕੀਤੀਆਂ ਤੇ ਕਰਤਾ ਬੰਦੇ ਦਾ ਸੰਸਕਾਰ। ਇਹ ਕੈਨੇਡਾ ਦੀ ਧਰਤੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ। ਹਰ ਕੋਈ ਖਿੱਚਿਆ ਆਉਂਦਾ ਇੱਧਰ, ਡਾਲਰਾਂ ਪਿੱਛੇ ਦੌੜਦਾ ਆਪਣੀ ਕੀਮਤੀ ਜ਼ਿੰਦਗੀ ਨਸ਼ਟ ਕਰ ਲੈਂਦਾ ਹੈ। ਮਾਂ, ਮੈਂ ਬਹੁਤ ਇਕੱਲਾ ਮਹਿਸੂਸ ਕਰਦੀ ਹਾਂ। ਕਿਹਦੇ ਕੋਲ ਜਾ ਕੇ ਸਾਂਝੇ ਕਰਾਂ ਆਪਣੇ ਦੁੱਖ ਸੁੱਖ? ਇੱਕ ਪਾਸੇ ਪਈ ਤਾਂ ਰੋਟੀ ਵੀ ਸੁੱਕ ਜਾਂਦੀ। ਮੈਂ ਤਾਂ ਫੇਰ ਇਨਸਾਨ ਆ। ਮੈਂ ਜਦੋਂ ਭੋਰਾ ਵੀ ਬੇਸਮੈਂਟ 'ਚ ਸੌਂਦੀ ਆ ਤਾਂ ਰੋਜ਼ ਇੰਡੀਆ ਪਹੁੰਚ ਜਾਂਦੀ ਹਾਂ। ਆਪਣੇ ਦੇਸ਼, ਆਪਣੇ ਘਰ ਤੇ ਆਪਣੇ ਲੋਕਾਂ 'ਚ। ਪਰ ਜਦੋਂ ਮੇਰੀ ਜਾਗ ਖੁੱਲਦੀ ਹੈ ਤਾਂ ਆਪਣੇ ਆਪ ਨੂੰ ਉਸੇ ਬੇਸਮੈਂਟ 'ਚ ਪਾਉਂਦੀ ਹਾਂ ਤੇ ਨਿਰਾਸ਼ ਜਿਹੀ ਹੋ ਕੇ ਘਰ ਦਾ ਕੰਮ ਕਾਜ ਕਰ ਲੈਂਦੀ ਹਾਂ। ਪਰ ਮਾਂ, ਤੇਰੇ ਸਿਰ ਤੇ ਵੀ ਤੇ ਬੜਾ ਹੀ ਭੂਤ ਸਵਾਰ ਹੋਇਆ ਸੀ ਕਿ ਕੁੜੀ ਤਾਂ ਕੈਨੇਡਾ ਭੇਜਣੀ ਹੈ, ਭੇਜਣੀ ਹੈ, ਭੇਜਣੀ ਭੇਜਣੀ, ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਜੋ ਮਰਜ਼ੀ ਹੋ ਜੇ।
Punjab we, Punjab we, Punjab we, Punjab we.
ਹੋਰ ਅਵਤਾਰ ਬਾਈ, ਕੀ ਹਾਲ ਹੈ?
ਹੋ ਵਧੀਆ ਬਾਈ, ਵਧੀਆ।
ਠੀਕ ਠਾਕ ਜੀ?
ਹਾਂਜੀ ਬਾਈ, ਠੀਕ ਹੋ?
ਬਹੁਤ ਵਧੀਆ ਜੀ, ਕੰਮ ਕਾਰ ਠੀਕ ਹੈ?
ਹਾਂਜੀ, ਕਿਰਪਾ ਮਾਲਕ ਦੀ।
ਠੀਕ ਹੈ ਜੀ।
ਆ ਤੁਸੀਂ ਫਾਰਮ ਘੁੰਮੋ, ਮੈਂ ਕੰਮ ਦੇਖ ਕੇ ਆਇਆ।
ਠੀਕ ਹੈ। ਅਵਤਾਰ 2004 ਚ ਵਿਆਹ ਕਰਵਾ ਕੇ ਕੈਨੇਡਾ ਦੇ ਸਰੀ ਵੱਲ ਆਇਆ ਸੀ। ਅਵਤਾਰ ਵਰਗੇ ਸੈਂਕੜੇ ਹੀ ਵਿਦਿਆਰਥੀ ਅਨੇਕਾਂ ਹੀ ਸੁਪਨੇ ਲੈ ਕੇ ਨਿੱਤ ਕੈਨੇਡਾ ਵੱਲ ਪ੍ਰਵਾਸ ਕਰਦੇ ਨੇ। ਨਿਸ਼ਚੇ ਉਹ ਕਾਮਯਾਬ ਹੀ ਹੁੰਦੇ ਨੇ। ਮੈਂ ਅਵਤਾਰ ਰਾਹੀਂ ਉਸ ਦੀ ਪੀੜ੍ਹੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਅਵਤਾਰ ਕੋਲ ਇਸ ਵੇਲੇ 42 ਏਕੜ ਦਾ ਫਾਰਮ ਹੈ, ਜਿਹਦੇ ਵਿੱਚ ਉਹ ਚੈਰੀ ਦੀ ਖੇਤੀ ਕਰਦਾ ਹੈ। ਫਾਰਮ ਦੇ ਵਿੱਚ ਦੋ ਘਰ ਨੇ ਤੇ ਰਹਿਣ ਸਹਿਣ ਦੀ ਹਰ ਸਹੂਲਤ ਹੈ। ਪਰ ਅਵਤਾਰ ਮੈਨੂੰ ਗੱਲਾਂ ਗੱਲਾਂ ਵਿੱਚ ਕਈ ਵਾਰ ਇੱਕੋ ਹੀ ਗੱਲ ਕਹਿੰਦਾ ਹੈ।
ਹੋ ਬਾਈ, ਉਹ ਇੱਥੇ ਕੁਝ ਨਹੀਂ, ਆਪਾਂ ਤਾਂ ਚੱਲ ਜਾਣਾ ਪੰਜਾਬ, ਉੱਥੇ ਕਰਾਂਗੇ ਆਪਾਂ ਆਰਗੈਨਿਕ ਖੇਤੀ। 32 ਕਿੱਲੇ ਆਪਣੇ ਉਧਰ, ਇੱਧਰ ਹੈਗੇ ਤਾਂ 42 ਐ, ਪਰ ਇਹ ਵੀ ਕਿਹੜਾ ਆਪਦੇ ਐ। ਕਰਜ਼ਾ ਚੁੱਕ ਕੇ ਮੈਂ ਫਾਰਮ ਲਿਆ ਬਈ, 25 ਸਾਲਾਂ ਬਾਅਦ ਆਪਣਾ ਹੋਊ। ਉਦੋਂ ਨੂੰ ਬਾਈ ਆਪਾਂ ਵੀ ਮਰ ਮੁਰ ਜਾਣਾ। ਤੇ ਜਿਹੜਾ ਮੇਰਾ ਜਵਾਕ ਹੈ ਨਾ, ਉਹਨੇ ਖੇਤੀ ਕਰਨੀ ਨਹੀਂ। ਉਹ ਜਾਂ ਤਾਂ ਇਸ ਫਾਰਮ ਨੂੰ ਵੇਚ ਦਊ ਜਾਂ ਉਜਾੜ ਦਊ। ਫਿਰ ਆਪਾਂ ਕਿਹਦੇ ਲਈ ਟੁੱਟ ਟੁੱਟ ਮਰਦੇ ਆ ਬਈ? ਆਪਾਂ ਤਾਂ ਵਾਹਲੀ ਪੱਥਰ ਤੇ ਲੀਕ, ਆਪਾਂ ਤਾਂ ਚੱਲ ਜਾਣਾ ਪੰਜਾਬ।
ਅਵਤਾਰ ਦੀ ਗੱਲ ਸੁਣ ਕੇ ਮੈਂ ਉਹਨਾਂ ਵਿਦਿਆਰਥੀਆਂ ਬਾਰੇ ਸੋਚਦਾ ਜੋ ਨਿੱਤ ਸੈਂਕੜੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਕੈਨੇਡਾ ਵੱਲ ਪ੍ਰਵਾਸ ਕਰ ਰਹੇ ਨੇ। ਅਵਤਾਰ ਮੈਨੂੰ ਦੱਸਦਾ ਹੁੰਦਾ ਏ,
ਬਾਈ ਮੈਂ ਇਸ ਫਾਰਮ 'ਚ ਨਾ ਬੇਰੀ ਤੋੜਨ ਵਾਲੀ ਮਸ਼ੀਨ ਚਲਾਉਣਾ। 3.5 ਲੱਖ ਡਾਲਰ ਦੀ ਇਹ ਮਸ਼ੀਨ, ਹਰੇਕ ਫਾਰਮਰ ਤਾਂ ਨਹੀਂ ਲੈ ਸਕਦਾ। ਬਾਈ ਜਦੋਂ ਮੈਂ ਮਸ਼ੀਨ ਤੋਂ ਵਿਹਲਾ ਹੁੰਦਾ ਨਾ, ਉਦੋਂ ਮੈਂ ਟਰੱਕ ਚਲਾਉਣਾ। ਬਾਈ ਮੈਂ 36 36 42 42 ਘੰਟੇ ਟਰੱਕ ਚਲਾਇਆ, ਬੜਾ ਲੰਮਾ ਪੈਂਡਾ ਬਾਈ। ਫਿਰ ਆਪਾਂ ਕਿਹਦੇ ਲਈ ਇੰਨਾ ਕੁਝ ਕਰਦੇ ਆ?
ਅਵਤਾਰ ਦੀ ਗੱਲ ਸੁਣ ਕੇ ਮੈਂ ਹੋਰ ਫਾਰਮਰਾਂ ਨਾਲ ਵੀ ਗੱਲਬਾਤ ਕੀਤੀ, ਜੋ ਪਹਿਲੋਂ ਪਹਿਲ ਪੰਜਾਬ 'ਚ ਖੇਤੀ ਕਰਦੇ ਸਨ ਤੇ ਮੁੜ ਆਪਣੇ ਪਰਿਵਾਰਾਂ ਨਾਲ ਇੱਥੇ ਕੈਨੇਡਾ ਆ ਕੇ ਖੇਤੀ ਕਰਨ ਲੱਗ ਪਏ। ਪਹਿਲਾਂ ਗੋਰੇ ਖੇਤੀ ਕਰਦੇ ਸੀ, ਫਿਰ ਉਹਨਾਂ ਦੀ ਅਗਲੀ ਪੀੜ੍ਹੀ ਨੇ ਖੇਤੀ ਨਹੀਂ ਕੀਤੀ, ਜਿਸ ਕਰਕੇ ਉਹਨਾਂ ਨੇ ਪੰਜਾਬ ਤੋਂ ਆਏ ਫਾਰਮਰਾਂ ਨੂੰ ਆਪਣੇ ਫਾਰਮ ਵੇਚਣੇ ਸ਼ੁਰੂ ਕਰ ਦਿੱਤੇ। ਫਾਰਮ ਲੈਣ ਵਾਸਤੇ ਬੈਂਕਾਂ ਤੋਂ ਕਰਜ਼ਾ ਲੈਣਾ ਮਜਬੂਰੀ ਸੀ। ਇਹਨਾਂ ਕਿਸਾਨ ਪਰਿਵਾਰਾਂ ਨੇ ਚੈਰੀ ਦਾ ਉਤਪਾਦਨ ਵਧਾਉਣ ਵਾਸਤੇ ਬਹੁਤ ਮਿਹਨਤ ਕੀਤੀ ਹੈ। ਖਾਦਾਂ, ਸਪਰੇਆਂ ਤੇ ਮਸ਼ੀਨਰੀ ਦੇ ਚੱਕਰ ਵਿੱਚ ਫਸਣਾ ਤਾਂ ਲਾਜ਼ਮੀ ਸੀ। ਅਵਤਾਰ ਨੇ ਮੈਨੂੰ ਦੱਸਿਆ ਇੱਕ ਵਾਰ।
ਬਾਈ, ਹਾਂ, ਲੋਕਾਂ ਨੂੰ ਪਤਾ ਕੀ ਲੱਗਦਾ ਕਿ ਆ ਵੱਡੇ ਵੱਡੇ ਫਾਰਮ ਲੈ ਕੇ ਆਪਾਂ ਐਨ ਐਸ਼ ਦੀ ਜ਼ਿੰਦਗੀ ਜਿਉਂਦੇ ਆ। ਪਰ ਬਈ, ਆਹ ਲੋਕਾਂ ਨੂੰ ਕੀ ਪਤਾ ਕਿ ਆ ਖਾਦ, ਸਪਰੇਆਂ ਤੇ ਹੋਰ ਖਰਚੇ ਕੱਢ ਕੇ ਪੱਲੇ ਦਿਹਾੜੀ ਪੈਂਦੀ ਹੈ। ਹਾਂ, ਜਦੋਂ ਫਾਰਮ ਵੇਚਣਾ ਹੋਵੇ ਉਦੋਂ 2.5-3 ਲੱਖ ਡਾਲਰ ਬਚ ਜਾਂਦਾ। ਭਾਈ ਆਪਾਂ ਕਿਹਦੇ ਲਈ ਇੰਨਾ ਕੁਝ ਕਰਦੇ ਆ? ਆਪਾਂ ਤਾਂ ਇੱਕ ਮਨ ਬਣਾਇਆ, ਸਾਰਾ ਫਾਰਮ ਵੇਚ ਕੇ ਨਾ ਜਵਾਕ ਨੂੰ ਲੈ ਦਾਂਗੇ ਇੱਧਰ ਘਰ ਤੇ ਆਪ ਚੱਲ ਜਾਂਗੇ ਪੰਜਾਬ। ਸਹੀ ਹੈ ਨਾ?
ਇਹਨੇ ਕਿਧਰੇ ਨਹੀਂ ਜਾਣਾ, ਇਹਨੇ ਇੱਥੇ ਬੈਠੇ ਹੀ ਤੜਫੀ ਜਾਣਾ। ਜੇ ਚਲਾ ਵੀ ਗਿਆ ਤੇ 2-4 ਸਾਲਾਂ 'ਚ ਇਹਦਾ ਮੋਹ ਭੰਗ ਹੋ ਜਾਣਾ ਤੇ ਇਹਨੇ ਇੱਥੇ ਹੀ ਮੁੜ ਆਉਣਾ। ਅਵਤਾਰ ਨੂੰ ਭਾਵੇਂ ਮਿੱਟੀ ਵਾਜਾਂ ਮਾਰਦੀ ਹੈ, ਪਰ ਇਹਨੇ ਕਿਧਰੇ ਨਹੀਂ ਜਾਣਾ।
ਦੋ ਸਰੀ ਦੀ ਖੇਡ ਵਾਂਗ, ਜਿਵੇਂ ਚੌਂ ਰੰਗਾਂ ਵਿੱਚੋਂ ਕੇਵਲ ਇੱਕ ਰੰਗ ਹੀ ਚੁਣਿਆ ਜਾ ਸਕਦਾ ਹੈ। ਰਾਹੀ ਇਕੱਲਾ ਹੁੰਦਾ ਹੈ ਤੇ ਰਾਹ ਅਨੇਕ ਹੁੰਦੇ ਨੇ, ਕੇਵਲ ਇੱਕ ਹੀ ਰਾਹ ਤੇ ਚੱਲਿਆ ਜਾ ਸਕਦਾ ਹੈ। ਜ਼ਿੰਦਗੀ ਮੇਰੀ ਵੀ ਅੱਜ ਇੱਕ ਦੁਰਾਹੇ ਤੇ ਆਣ ਖਲੋਤੀ ਹੈ। ਇੱਕ ਰਾਹ ਦੂਰ ਵਤਨ ਨੂੰ ਜਾਂਦਾ ਹੈ ਤੇ ਦੂਸਰਾ ਵਤਨੋਂ ਦੂਰ ਲਿਆਉਂਦਾ ਹੈ। ਜੇ ਕਿਸੇ ਨੇ ਵਤਨ ਦੇ ਰਾਹ ਤੇ ਚੱਲਣ ਦੀ ਗੱਲ ਕੀਤੀ ਹੈ ਤੇ ਸਭ ਨੇ ਉਸ ਦਾ ਮਜ਼ਾਕ ਉਡਾਇਆ, ਤੇ ਇਸੇ ਮਖੌਲ ਤੋਂ ਡਰਦਾ ਕੋਈ ਵੀ ਵਤਨ ਦੇ ਰਾਹ ਤੇ ਚੱਲਣ ਦੀ ਗੱਲ ਨਹੀਂ ਕਰਦਾ। ਜੇ ਕਿਸੇ ਹਿੰਮਤ ਕੀਤੀ ਵੀ ਹੈ ਵਤਨ ਜਾ ਕੇ ਰਹਿਣ ਦੀ, ਮੈਂ ਸੁਣਿਆ ਹੈ ਕਿ ਉਹ ਖੱਟੇ ਅੰਗੂਰ ਕਹਿੰਦਾ ਹੋਇਆ ਵਤਨੋਂ ਦੂਰ ਮੁੜਿਆ। ਅੰਗੂਰ ਤਾਂ ਇੱਥੇ ਵੀ ਖੱਟੇ ਨੇ, ਫਰਕ ਬਸ ਇੰਨਾ ਹੈ ਕਿ ਉੱਥੇ ਹੱਥ ਨਹੀਂ ਸੀ ਅੱਪੜਦਾ ਤੇ ਇੱਥੇ ਹੱਥ ਅੱਪੜ ਜਾਂਦਾ ਹੈ। ਤੇ ਅਸੀਂ ਸਾਰੇ ਵੇਖੋ ਵੇਖੀ ਖਾਈ ਜਾਂਦੇ ਇਹਨਾਂ ਖੱਟੇ ਅੰਗੂਰਾਂ ਨੂੰ।
ਪੰਜਾਬ।